ਕਹੋ ਟਲ ਗੁਰ ਸੇਵੀਆ ਕਹਨਸ ਸਹਜ ਸੁਪਾਏ ਦਰਸਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਹ ਤਖਸਾਮਨੀ ਨੂਰ ਅਰਸਹ ਗੁਰਸਹ ਤੋ ਟਿਤੇ ਸੱਚੇ ਪਾਤਸਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾਹੋ ਸਜਣ ਸੱਚਾ ਪਾਤ ਸਾਹ ਸਿਰ ਸਾਹ ਦਾ ਜਿਸ ਪਾਸ ਬਠੇ ਆ ਸੁਹੀ ਸਭਨਾ ਦਾ ਵੇ ਸਾਹੋ ਸਤਨਾਮ श्री वाहे गुरु साहेब जी महला तीजा ਹਰ ਜੀਓ ਤਦਨੋ ਸਦਾ ਸਲਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾਸਾ ਇੱਕ ਪਲ ਖਿਨ ਵਿਸਰਹ ਤੂ ਸੁਆਮੀ ਜਾਣ ਬਰਸ ਪਚਾਸਾ ਹਮ ਮੂਡ ਮੁਗਦ ਸਦਾ ਸੇ ਪਾਈ ਗੁਰ ਕਾ ਸ਼ਬਦ ਪ੍ਰਗਾਸਾ ਹਰ ਜੀਉ ਤੁਧ ਨੋ ਸਦਾ ਸਲਾਹੀ ਪਿਆਰੇ ਜਿ ਚਰ ਘਟ ਅੰਤਰ ਹੈ ਸਾ ਸਾ ਇੱਕ ਪਲ ਖਿਨ ਵਿਸਰਹ ਤੂ ਸੁਆਮੀ ਜਾਣ ਬਰਸ ਪਚਾਸਾ ਅਮ ਮੂੜ ਮੁਗਦ ਸਦਾ ਸੇ ਪਾਈ ਗੁਰ ਕਾ ਸ਼ਬਦ ਪਰਗਾਸ ਹਰ ਜੀਉ ਤੁਮਿਆ ਪੇ ਦੇਹੁ 부ਝਾਈ ਹਰ ਜੀਉ ਤੁਧ ਬਿਟਹੁ ਵਾਰਿਆ ਸਦਹੀ ਤੇਰੇ ਨਾਮ ਬਿਟਹੁ ਭਲਾਈ ਰਹਾ ਹਮ ਸ਼ਬਦ ਮੋਏ ਸ਼ਬਦ ਮਾਰ ਜੀਵਾਲੇ ਪਾਈ ਸ਼ਬਦ ਦੇਹੀ ਮੁਕਤ ਪਾਈ ਸ਼ਬਦੇ ਮਨ ਤਨ ਨਿਰਮਲ ਹੋਆ ਹਰ ਵਸਿਆ ਮਨ ਆਈ ਸ਼ਬਦ ਗੁਰਦਾਤਾ ਜਿਤ ਮਨ ਰਾਤਾ ਹਰਿ ਸਿਉ ਰਹਾ ਸਮਾਈ ਸ਼ਬਦ ਨਾ ਜਾਣ ਸੇ ਅੰਨੇ ਬੋਲੇ ਸੇ ਕਿਤ ਆਏ ਸੰਸਾਰਾ ਹਰ ਰਸਨਾ ਪਾਇਆ ਬਿਰਥਾ ਜਨਮ ਮੰਗਵਾਇਆ ਜਮਹ ਵਾਰੋ ਵਾਰ ਬਿਸਟਾ ਕੇ ਕੀੜੇ ਬਿਸਟਾ ਮਾਹੇ ਸਮਾਣੇ मानमुख मुगद गुबारा आपे कर विख पाए तिस बिन अवर ना को ਜੋ ਧੁਰ ਲਿਖਿਆ ਸੋ ਕੋਈ ਨਾ ਮਿਟਾ ਪਾਈ ਕਰਤਾ ਕਰੇ ਸੋ ਹੋਈ ਨਾਨਕ ਨਾਮ ਵਸਿਆ ਮਨ ਅੰਤਰ ਪਾਈ ਅਵਰਨਾ ਦੂਜਾ ਕੋਈ ਆਪੇ ਕਰ ਵੇਖ ਮਾਰਗ ਲਾਏ ਭਾਈ ਤਿਸ ਬਿਨ ਅਵਰਨਾ ਕੋਈ ਜੋ ਤੋਰ ਲਿਖਿਆ ਸੋ ਕੋਏ ਨਾ ਮਿਟ ਪਾਈ ਕਰਤਾ ਕਰੇ ਸੋ ਹੋਏ ਨਾਨਕ ਨਾਮ ਵਸਿਆ ਮਨ ਅੰਤਰ ਭਾਈ ਅਵਰਨਾ ਦੂਜਾ ਕੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਤੀਜਾ ਹਰ ਜਿਓ ਤੁਧਨੋ ਸਦਾ ਸਲਾਹੀ ਪਿਆਰੇ ਜਿਚਰ ਕਟ ਅੰਤਰ ਹੈ ਸਾਸਾ ਇੱਕ ਪਲ ਖਿੰਨ ਵਿਸਰਹਿ ਤੂ ਸੁਆਮੀ ਜਾਣੋ ਬਰਸ ਪਚਾਸਾ ਹਮ ਮੂੜ ਮੁਗਦ ਸਦਾ ਸੇ ਪਾਈ ਗੁਰ ਕੈ ਸਬਦ ਪ੍ਰਗਾਸਾ